ਵਿੱਚ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਔਰ ਖਾਸ ਤੌਰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਮਾਨ ਜੀ ਨੇ ਜਿਹੜੀ ਮੁਹਿੰਮ ਚਲਾਈ ਸੀ, ਔਰ ਤਿੰਨ ਸਾਲ ਪਹਿਲਾਂ ਅਸੀਂ ਲੋਕਾਂ ਨੂੰ ਕਿਹਾ ਸੀ ਕਿ ਅਸੀਂ ਨ- ਨਸ਼ੇ ਦਾ ਲੱਕ ਤੋੜ ਦਿਆਂਗੇ। ਤਿੰਨ ਸਾਲ ਦੇ ਵਿੱਚ ਜਿਹੜੀ ਚੇਨ ਚੱਲ ਰਹੀ ਸੀ ਨਸ਼ਿਆਂ ਦੀ, ਉਸ ਨੂੰ ਤੋੜ ਕੇ ਅੱਜ ਅਸੀਂ ਗਲੀ ਮੁਹੱਲੇ 'ਚ ਵੜ ਰਹੇ ਹਾਂ। ਔਰ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ, ਲੋਕਾਂ ਦਾ ਸਾਥ ਚਾਹੀਦਾ, ਕਿਉਂਕਿ ਇਹ ਨਸ਼ਾ ਛੱਡਣ ਵਾਲਿਆਂ ਨੂੰ ਅਸੀਂ ਆਪਣੇ ਤੌਰ ਤੇ welcome ਕਰਦੇ ਹਾਂ, ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਉਹਨਾਂ ਦਾ ਜੋ ਨੁਕਸਾਨ ਆ ਉਹਦੀ ਭਰਪਾਈ ਵੀ ਕਰਾਂਗੇ। ਔਰ ਤਕਰੀਬਨ ਜਿਹੜਾ ਨਸ਼ਾ ਵੇਚਦੇ ਨੇ, ਉਹ ਸਾਡੇ ਸੀਐਮ ਸਾਹਿਬ ਦੀਆਂ ਕਲੀਅਰ ਹਦਾਇਤਾਂ ਨੇ, ਜਾਂ ਤਾਂ ਨਸ਼ਾ ਛੱਡ ਜਾਵੇ ਵੇਚਣਾ ਜਾਂ ਪੰਜਾਬ ਛੱਡ ਦੇਵੇ, ਨਹੀਂ ਤਾਂ ਉਸ ਤੋਂ ਬਾਅਦ ਸਲਾਖਾਂ ਦੇ ਪਿੱਛੇ ਜਾਊਗਾ। ਔਰ ਮੈਂ ਅੱਜ ਆਪਣੇ ਤੌਰ ਤੇ ਕਿਹਾ ਵੀ ਹੈ, ਜਿਹੜਾ ਨਸ਼ਾ ਵੇਚਣ ਵਾਲਾ ਨਸ਼ਾ ਛੱਡਣਾ ਚਾਹੁੰਦਾ ਵੇਚਣਾ, ਉਹ ਸਾਡੇ ਕੋਲ ਆਵੇ, ਅਸੀਂ ਸਰਕਾਰ 'ਚ ਉਹਦਾ ਮਾਨ ਸਨਮਾਨ ਵੀ ਕਰਾਵਾਂਗੇ, ਉਹਨੂੰ ਜਿਹੜੀ ਸਾਡੀ ਸ- ਆਮ ਜਿਹੜੀ ਸੁਸਾਇਟੀ ਹੈ ਉਹਦੇ ਵਿੱਚ ਉਹਦਾ ਮਾਨ ਸਨਮਾਨ ਕਰਾਵਾਂਗੇ। ਇਹ ਸਾਡੇ ਵੱਲੋਂ ਔਰ ਖਾਸ ਤੌਰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਵੀ ਹੈ ਔਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਨੌਜਵਾਨੀ ਨੂੰ ਬਚਾਈਏ, ਕਿਉਂਕਿ ਸਾਡੀ ਨੌਜਵਾਨੀ ਜਾਂ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ ਵੱਲ ਜਾ ਰਹੀ ਹੈ। ਜਿਹੜੀ ਸਾਡੀ ਸਰਕਾਰ ਦਾ ਉਪਰਾਲਾ ਹੈ, ਜਿਹੜੀ ਸਰਕਾਰ ਨੇ ਤਿੰਨ ਸਾਲ 'ਚ ਮਿਹਨਤ ਕੀਤੀ ਹੈ, ਉਹ ਰੰਗ ਲਿਆਉਣ ਲੱਗੀ ਹੈ। ਔਰ ਇਹ ਨਸ਼ਾ ਨੂੰ ਨਸ਼ੇ ਨੂੰ ਜੜ੍ਹੋਂ ਪੱਟਣ ਵਾਸਤੇ ਲੋਕਾਂ ਦਾ ਸਾਥ, ਲੋਕਾਂ ਦਾ ਸਹਿਯੋਗ ਚਾਹੀਦਾ। ਅੱਜ ਲੋਕ ਸਾਥ ਦੇ ਰਹੇ ਨੇ, ਮੈਂ ਲੋਕਾਂ ਦਾ ਧੰਨਵਾਦ ਕਰਦਾ।
ਹੈ। ਅਸੀਂ ਐਮਐਲਏ ਸਰ ਦੇ ਨਾਲ ਮਿਲ ਕੇ, ਮਿਲ ਜੁਟ ਕੇ ਅਸੀਂ ਇਸ ਕੰਮ ਨੂੰ ਸਿਰੇ ਲਾਵਾਂਗੇ। ਤੇ ਸਾਡੇ ਸੈਂਟਰ ਦੇ ਵਿੱਚ ਇਸ ਦਾ ਓਟ ਕਲੀਨਿਕ ਬਣਿਆ, ਜਿਹੜਾ ਕਿ ਇਸ ਨਸ਼ਿਆਂ ਦੇ ਖਿਲਾਫ ਇਸ ਇਹਨਾਂ ਦੀ ਅਸੀਂ ਪੂਰੀ ਇਲਾਜ ਕਰਾਂਗੇ, ਬਿਲਕੁਲ ਫ੍ਰੀ ਹੈ। ਤੇ ਹੋਰ ਵੀ ਜੋ ਸਰਕਾਰ ਨੇ ਕਈ ਇੰਤਜ਼ਾਮ ਕੀਤੇ ਨੇ, ਅਗਰ ਦਾਖਲ ਹੋਣਾ ਵੀ ਚਾਹੁੰਦਾ ਜਿਹੜਾ ਕੋਈ ਦਾਖਲ ਕਰਕੇ ਇਲਾਜ, ਉਹ ਵੀ ਸਾਰਾ ਫ੍ਰੀ ਹੈ। Thank you.
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਨਸ਼ਾ ਛੱਡਣ। ਤੇ ਅਸੀਂ ਇੰਨਾ ਸਾਰੀ ਸਰਕਾਰ ਨੇ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਤੇ ਐਮਐਲਏ ਸਰ ਨੇ ਇੰਨਾ ਜ਼ੋਰ ਲਗਾਇਆ ਹੋਇਆ ਸਾਰਾ, ਅਸੀਂ ਸਾਰਾ ਡਿਪਾਰਟਮੈਂਟ ਅਸੀਂ ਇਸ ਨਸ਼ਾ ਛੱਡਣ ਦੇ ਪਿੱਛੇ ਅਸੀਂ ਪੂਰਾ ਸਰਕਾਰ ਦੇ ਨਾਲ ਖੜ੍ਹੇ ਹਾਂ, ਪੂਰਾ ਆਪਣਾ ਸਹਿਯੋਗ ਦੇ ਰਹੇ ਹਾਂ। ਤੇ ਇਹ ਜਿਹੜਾ ਇਹਨਾਂ ਨੇ ਕੀਤਾ ਕਿ ਜਾਂ ਛੱਡਾਂਗੇ ਬਿਲਕੁਲ ਵੀ ਨਹੀਂ, ਜੋ ਨਸ਼ਾ ਕਰਦਾ ਸੀ ਬਿਲਕੁਲ ਵੀ ਉਹਨਾਂ ਨੂੰ ਨਹੀਂ ਛੱਡਾਂਗੇ, ਬਖਸ਼ਾਂਗੇ ਨਹੀਂ।
ਅੱਜ ਵਾਰਡ ਨੰਬਰ ਸੱਤਰ ਦੇ ਵਿੱਚ ਸ਼ਿਵ ਦੁਰਗਾ ਧਰਮਸ਼ਾਲਾ ਦੇ ਵਿੱਚ ਜਿਹੜੀ ਅੱਜ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਉਸ ਦੀ ਇੱਕ ਮੀਟਿੰਗ ਜਿਹੜੀ ਹੈ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਸਾਡੇ ਐਸਐਮਓ ਮੈਡਮ ਔਰ ਜ਼ੋਨਲ ਕਮਿਸ਼ਨਰ ਸੇਖੋਂ ਜੀ ਔਰ ਇਲਾਕਾ ਐਸਐਚਓ ਵੀ ਸ਼ਾਮਲ ਹੋਏ ਨੇ। ਔਰ ਲੋਕਾਂ ਨੂੰ ਜਿਹੜੀ ਜਾਗਰੂਕ ਕਰਨ ਲਈ ਇੱਕ ਮੁਹਿੰਮ ਜਿਹੜੀ ਘਰ ਘਰ ਜਾ ਕੇ ਆਪਾਂ ਉਹਦੇ ਵਿੱਚ ਐਮਐਲਏ ਸਾਹਿਬ ਨੇ ਅੱਜ ਸਾਰੇ ਹੀ ਵਾਰਡ ਨੂੰ ਸ਼ਪਥ ਵੀ ਦਿਲਾਈ ਹੈ ਕਿ ਜਿਹੜਾ ਵੀ ਸਾਡੇ ਵਾਰਡ ਦੇ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਵੇਚ ਰਿਹਾ, ਤੇ ਅਸੀਂ ਉਹਨੂੰ ਨਸ਼ਾ ਨਹੀਂ ਵੇਚਣ ਦਿਆਂਗੇ। ਅਸੀਂ ਆਪ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਾਂਗੇ। ਜੇ ਕਿਸੇ ਤਰ੍ਹਾਂ ਦੀ ਵੀ ਕੋਈ ਇੱਦਾਂ ਦੀ ਸਾਹਮਣੇ ਨਹੀਂ ਆਉਣਾ ਚਾਹੁੰਦਾ ਬੰਦਾ, ਤੇ ਉਹ ਸਾਨੂੰ ਕਾਲ ਕਰੇਗਾ ਜਾਂ ਪੁਲਿਸ ਨੂੰ ਕਾਲ ਕਰੇਗਾ, ਉਹਦੀ ਗੱਲ ਜਿਹੜੀ ਹੈ ਗੁਪਤ ਰੱਖੀ ਜਾਏਗੀ। ਗੁਪਤ ਰੱਖ ਕੇ ਕੋਈ ਵੀ ਨਸ਼ਾ ਤਸਕਰ ਜਿਹੜਾ ਅਸੀਂ ਆਪਣੇ ਵਾਰਡ ਦੇ ਵਿੱਚ ਨਹੀਂ ਆਉਣ ਦਿਆਂਗੇ। ਤੇ ਜੇ ਕੋਈ ਵਾਰਡ ਦਾ ਬੱਚਾ ਭੁੱਲਿਆ ਭਟਕਿਆ ਇੱਦਾਂ ਦਾ ਕੋਈ ਕੰਮ ਕਰਦਾ ਨਸ਼ੇ ਦਾ, ਤੇ ਅਸੀਂ ਉਹਨੂੰ ਨਾਲ ਲਿਜਾ ਕੇ ਸੈਂਟਰਾਂ ਦੇ ਵਿੱਚ ਉਹਦਾ ਇਲਾਜ ਕਰਾਵਾਂਗੇ। ਜਿਸ
ਮਾਂ ਬਾਪ ਨੂੰ ਬੇਨਤੀ ਕਰਾਂ, ਆਪਣੇ ਬੱਚਿਆਂ ਦਾ ਧਿਆਨ ਦੇਣ, ਉਹ ਫ੍ਰੀ ਉਹਨਾਂ ਦਾ ਇਲਾਜ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਮਿਲਣ, ਉਹ ਫ੍ਰੀ ਇਲਾਜ ਕਰਾਉਣਗੇ ਉਹਨਾਂ ਦਾ।